ਮੈਂ Anju Bala, ਪੰਜਾਬੀ ਅਧਿਆਪਿਕਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਦਫ਼ਤਰੀ ਪੱਤਰ ਬਾਰੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਚਿੱਠੀ ਪੱਤਰ ਕੀ ਨੇ। ਚਿੱਠੀ ਪੱਤਰ ਆਪਣੇ ਮਨ ਦੇ ਭਾਵਾਂ ਨੂੰ ਜਾਂ ਆਪਣੇ ਵਿਚਾਰਾਂ ਨੂੰ ਜਾਂ ਆਪਣੇ ਕਿਸੇ ਸੰਦੇਸ਼ ਨੂੰ ਦੂਜੇ ਤੱਕ ਪਹੁੰਚਾਉਣ ਦਾ ਸਾਧਨ ਨੇ। ਇਹ ਕਈ ਪ੍ਰਕਾਰ ਦੇ ਹੁੰਦੇ ਨੇ: ਦਫ਼ਤਰੀ ਪੱਤਰ, ਨਿੱਜੀ ਪੱਤਰ ਅਤੇ ਵਪਾਰਕ ਪੱਤਰ। ਦਫ਼ਤਰੀ ਪੱਤਰ ਸਰਕਾਰੀ ਅਤੇ ਗੈਰ ਸਰਕਾਰੀ ਪੱਤਰ। ਸਰਕਾਰੀ ਪੱਤਰ ਸਰਕਾਰੀ ਪੱਤਰ ਅੱਗੇ ਦੋ ਤਰ੍ਹਾਂ ਦੇ ਨੇ: ਸਕੂਲ ਨਾਲ ਸੰਬੰਧਿਤ ਸਰਕਾਰੀ ਪੱਤਰ ਅਤੇ ਕਿਸੇ ਉੱਚ ਅਧਿਕਾਰੀਆਂ ਦੇ ਅਹੁਦਿਆਂ ਤੇ ਵਿਰਾਜਮਾਨ ਸ਼ਖਸੀਅਤਾਂ ਨੂੰ ਲਿਖੇ ਜਾਣ ਵਾਲੇ ਸਰਕਾਰੀ ਪੱਤਰ। ਪਹਿਲੀ ਵੀਡੀਓ ਵਿੱਚ ਆਪਾਂ ਗੱਲ ਕੀਤੀ ਸੀ ਸਕੂਲ ਨਾਲ ਸੰਬੰਧਿਤ ਸਰਕਾਰੀ ਪੱਤਰ ਅਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉੱਚ ਅਧਿਕਾਰੀ ਅਤੇ ਅਹੁਦਿਆਂ ਤੇ ਵਿਰਾਜਮਾਨ ਕਿਸੇ ਵੀ ਅਧਿਕਾਰੀ ਨੂੰ ਲਿਖਿਆ ਜਾਣ ਵਾਲਾ ਪੱਤਰ। ਆਪਣੇ ਅੱਜ ਦੇ ਪੱਤਰ ਦਾ ਵਿਸ਼ਾ ਹੈ ਬੋਰਡ ਦੇ ਸਕੱਤਰ ਨੂੰ ਸ਼ਿਕਾਇਤੀ ਪੱਤਰ ਲਿਖੋ ਕਿ ਪੰਜਾਬੀ ਜਿਹੜਾ ਪ੍ਰਸ਼ਨ ਹੈ ਉਹਦੇ ਵਿੱਚ ਕੁਝ ਤਰੁੱਟੀਆਂ ਨੇ ਜਾਂ ਉਹ ਸਿਲੇਬਸ ਤੋਂ ਬਾਹਰ ਆਇਆ ਹੈ, ਉਸ ਦੇ ਸੰਬੰਧ ਵਿੱਚ ਪੱਤਰ ਲਿਖਣਾ ਹੈ। ਜਿਵੇਂ ਕਿ ਆਪਾਂ ਸਰਕਾਰੀ ਪੱਤਰ ਵਿੱਚ, ਸਕੂਲ ਨਾਲ ਸੰਬੰਧਿਤ ਪੱਤਰ ਵਿੱਚ ਲਿਖਿਆ ਸੀ ਕਿ ਆਪਣਾ ਪੱਤਰ ਆਪਾਂ ਕਿੱਥੋਂ ਸ਼ੁਰੂ ਕਰਦੇ ਹਾਂ, ਸੇਵਾ ਵਿਖੇ ਤੋਂ ਸ਼ੁਰੂ ਕਰਦੇ ਹਾਂ। ਪਰ ਜਿਹੜੇ ਉੱਚ ਅਧਿਕਾਰੀਆਂ ਨੂੰ ਲਿਖੇ ਜਾਣ ਵਾਲੇ ਪੱਤਰ ਹੁੰਦੇ ਨੇ, ਉਹ ਪੱਤਰ ਕਿੱਥੋਂ ਸ਼ੁਰੂ ਹੁੰਦੇ ਨੇ? ਆਪਣੇ ਐਡਰੈਸ ਤੋਂ ਸਟਾਰਟ ਹੁੰਦੇ ਨੇ, ਆਪਣੇ ਐਡਰੈਸ ਨਾਲ ਹੀ ਸ਼ੁਰੂ ਹੁੰਦੇ ਨੇ। ਉਹਦੇ ਵਿੱਚ ਅਸੀਂ ਜਿਹੜਾ ਵਿਅਕਤੀ ਲਿਖਣ ਵਾਲਾ ਵਿਅਕਤੀ ਉਹ ਆਪਣਾ ਐਡਰੈਸ ਲਿਖਦਾ ਹੈ। ਇਹਦੇ ਲਈ ਆਪਾਂ ਕੀ ਲਿਖ ਸਕਦੇ ਹਾਂ, ਜਿਵੇਂ ਪ੍ਰੀਖਿਆ ਭਵਨ, ਸ਼ਹਿਰ ਅਤੇ ਮਿਤੀ। ਤੇ ਇੱਥੇ ਜਿਹੜੀ ਸਪੇਸ ਹੈ ਇਹ ਦੇਣੀ ਕੀ ਹੈ, ਜ਼ਰੂਰੀ ਹੈ। ਅੱਗੇ ਹੈ ਸੇਵਾ ਵਿਖੇ ਸਕੱਤਰ ਸਾਹਿਬ, ਭਾਵ ਜਿਸ ਪਰਸਨੈਲਿਟੀ ਨੂੰ ਆਪਾਂ ਪੱਤਰ ਲਿਖਣਾ ਉਹ ਪਹਿਲਾਂ ਪਰਸਨੈਲਿਟੀ, ਫਿਰ ਉਹ ਸੰਸਥਾ ਅਤੇ ਉਹ ਸੰਸਥਾ ਕਿੱਥੇ ਹੈ, ਉਹ ਸ਼ਹਿਰ ਦਾ ਨਾਮ, then ਵਿਸ਼ਾ। ਜਿਹੜਾ ਵਿਸ਼ਾ ਲਿਖਣਾ ਵੀ ਕਹਿੰਦੇ ਬਹੁਤ ਜ਼ਰੂਰੀ ਹੈ। ਜੇਕਰ ਪੱਤਰ ਵਿੱਚ ਵਿਸ਼ਾ, ਸਰਕਾਰੀ ਪੱਤਰ ਵਿੱਚ ਵਿਸ਼ਾ ਨਹੀਂ ਲਿਖਿਆ ਜਾਂਦਾ ਤਾਂ ਪੱਤਰ ਕੀ ਰਹਿ ਜਾਂਦਾ ਹੈ, ਅਧੂਰਾ ਮੰਨਿਆ ਜਾਂਦਾ ਹੈ। ਜੇ ਆਪਾਂ ਮਾਰਕਸ ਡਿਵੀਜ਼ਨ ਦੇ ਆਧਾਰ ਤੇ ਗੱਲ ਕਰੀਏ ਤਾਂ ਜਿਹੜਾ ਇਸ, ਇਸ ਦਾ ਸਪੈਸ਼ਲ ਹੀ ਇੱਕ ਨੰਬਰ ਹੈ ਜਿਹੜਾ ਸਾਨੂੰ ਮਿਲਦਾ ਹੈ। ਜੇ ਅਸੀਂ ਪੱਤਰ ਦੇ ਵਿੱਚ ਇਹ ਵਿਸ਼ਾ ਨਹੀਂ ਲਿਖਦੇ ਤਾਂ ਭਾਵ ਸਾਡਾ ਇੱਕ ਨੰਬਰ ਇਸ ਵਿੱਚੋਂ ਨਿਕਲ ਜਾਂਦਾ ਹੈ। ਸ਼੍ਰੀਮਾਨ ਜੀ, ਉਸ ਤੋਂ ਬਾਅਦ ਆਪਾਂ ਮੈਟ ਲਿਖਾਂਗੇ। ਜਿਵੇਂ ਆਪਾਂ ਪੱਤਰ ਦਾ ਦੱਸਿਆ ਕਿ ਸ਼ਿਕਾਇਤੀ ਪੱਤਰ ਹੈ, ਮੈਂ ਇਸ ਪੱਤਰ ਦੁਆਰਾ ਆਪ ਜੀ ਦਾ ਧਿਆਨ ਜਿਸ ਡੇਟ ਤੁਹਾਡਾ ਪੱਤਰ ਹੋਇਆ, ਪ੍ਰਸ਼ਨ ਪੱਤਰ ਹੋਇਆ, ਕਿ ਉਸ ਕਲਾਸ ਦਾ ਪ੍ਰਸ਼ਨ ਪੱਤਰ ਹੋਇਆ, ਉਹਦੇ ਵਿੱਚ ਕੁਝ ਤਰੁੱਟੀਆਂ ਸਨ, ਮੈਂ ਉਸ ਵੱਲ ਦਵਾਉਣਾ ਚਾਹੁੰਦਾ ਹਾਂ ਅਤੇ ਉਸ ਵਿੱਚ ਜਿਹਦੇ ਨਾਲ ਸੰਬੰਧਿਤ ਹੋਰ ਤੁਸੀਂ ਲਿਖਦੇ ਹੋ ਕੀ ਤਰੁੱਟੀਆਂ ਸੀ, ਕਿਹੜੇ ਪੰਨੇ ਤੇ ਸੀ, ਕਿਹੜੇ ਪ੍ਰਸ਼ਨ ਵਿੱਚ ਸੀ, ਇਹ ਸਾਰਾ ਕੁਝ ਤੁਸੀਂ ਇਨਕਲੂਡ ਕਰਦੇ ਹੋਏ ਲਿਖੋਗੇ। ਸੋ ਮੈਂ ਇਸ ਸੰਬੰਧ ਵਿੱਚ ਕੁਝ ਨੰਬਰ ਗ੍ਰੇਸ ਵਜੋਂ ਦਿੱਤੇ ਜਾਣ ਦੀ ਕਹਿੰਦੇ ਕੀ ਕਰਦਾ, ਅਪੀਲ ਕਰਦਾ, ਕਿਉਂਕਿ ਆਪਾਂ ਬੇਨਤੀ ਕੀਤੀ ਉਹਨਾਂ ਨੂੰ ਕਿ ਸਾਨੂੰ ਤੁਹਾਡੀ ਤਰੁੱਟੀ ਦੀ ਵਜ੍ਹਾ ਸਾਡੇ ਜਿਹੜੇ ਨੰਬਰ ਨੇ ਉਹ ਘਟ ਗਏ ਨੇ, ਤਾਂ ਉਹ ਨੰਬਰ ਸਾਨੂੰ ਦਿੱਤੇ ਜਾਣ। ਅਤੇ ਫਿਰ ਆਪਾਂ ਲਿਖਾਂਗੇ ਧੰਨਵਾਦ ਸਹਿਤ ਆਪ ਜੀ ਦਾ ਆਗਿਆਕਾਰੀ। ਲਾਸਟ ਵਿੱਚ ਸਿਰਫ ਆਪਾਂ ਆਪਣਾ ਕੀ ਲਿਖਾਂਗੇ? ਨਾਮ ਲਿਖਾਂਗੇ। ਠੀਕ ਹੈ? ਇੱਥੇ ਜੇ ਤੁਸੀਂ ਆਪਣਾ ਨਾਮ ਲਿਖਦੇ ਹੋ ਤਾਂ ਇੱਥੇ ਨਾਮ ਦੀ ਥਾਂ ਤੇ ਕੀ ਲਿਖਿਆ ਜਾਂਦਾ ਹੈ? ਜਿਹੜੇ ਬੋਰਡ ਦੀ ਕਲਾਸਿਸ ਨੇ, ਉਹਦੇ ਵਿੱਚ ਅਸੀਂ ਨਾਮ ਮੈਂਸ਼ਨ ਨਹੀਂ ਕਰਦੇ, ਤਾਂ ਉੱਥੇ ਕੀ ਲਿਖਦੇ ਆ? ਊੜਾ ਆੜਾ ਈੜੀ। ਜਿਹੜਾ ਸੈਲਫ ਐਡਰੈਸ ਅਸੀਂ ਉਹ ਪਹਿਲਾਂ ਦੇ ਚੁੱਕੇ ਆ। ਅਤੇ ਹੁਣ ਜਿਹੜਾ ਇਸ ਵੀਡੀਓ ਵਿੱਚ ਆਪਾਂ ਗੱਲ ਕੀਤੀ ਸਰਕਾਰੀ ਤੇ ਦਫ਼ਤਰੀ ਪੱਤਰ ਬਾਰੇ, ਇਹ ਤੁਹਾਨੂੰ ਦੱਸ ਚੁੱਕੇ ਹਾਂ ਕਿ ਪਹਿਲਾਂ ਇੱਕ ਸਕੂਲ ਨਾਲ ਸੰਬੰਧਿਤ ਪੱਤਰ ਹੁੰਦੇ ਨੇ, ਦੂਜੇ ਅਧਿਕਾਰੀਆਂ ਨੂੰ ਲਿਖੇ ਜਾਣ ਵਾਲੇ ਪੱਤਰ ਨੇ। ਹੁਣ ਅਸੀਂ ਨੈਕਸਟ ਵੀਡੀਓ ਵਿੱਚ ਗੱਲ ਕਰਾਂਗੇ ਨਿੱਜੀ ਪੱਤਰ ਬਾਰੇ। ਧੰਨਵਾਦ।